ਗਲਤ ਸਾਬਤ ਕਰਨ ਵਾਲੇ ਨੂੰ 1 ਲੱਖ ਰੁਪਇਆ ਇਨਾਮ ਦਿੱਤਾ ਜਾਏਗਾ। ਹੁਣ ਵੀ ਟਾਈਮ ਹੈ, ਜੇ ਕੋਈ ਭਾਈ ਗਲਤ ਸਾਬਤ ਕਰਦਾ, ਲੱਖ ਰੁਪਇਆ ਘਰੇ ਪਿਆ ਦੇ ਦਾਂਗੇ। ਦਿੱਤੀ ਮਿਤੀ 13/8/2024 ਨੂੰ ਲਾਈਵ ਚੱਲੂ ਬਈ, ਚੱਲੀ ਜਾਂਦਾ ਹੈ। ਕਲੀਅਰ ਹੈ? ਜੇ ਪੱਠਾਂ ਨਹੀਂ ਲੈਣੀਆਂ, 30,000 ਰੁਪਇਆ ਦਿੱਤਾ ਜਾਊਗਾ ਬਈ, ਇਹ ਵੀ ਕਲੀਅਰ ਹੈ। ਮੈਂ ਬੈਠਾ 30,000 ਤੋਂ ਜ਼ਿਆਦਾ ਜਿੰਨੇ ਵੀ ਪੈਸੇ ਹੋਣਗੇ, ਲੋੜਵੰਦ ਧੀ ਦੇ ਵਿਆਹ ਤੇ ਲਾਏ ਜਾਣਗੇ। ਆਹ ਆਪਾਂ ਦੀ ਜ਼ੁਬਾਨ ਕਰੀ ਸੀਗੀ, ਠੀਕ ਆ ਜੀ?
ਸਹੀ ਗੱਲ ਆ ਬਾਈ।
30,000 ਤੋਂ ਵੱਧ ਜਿੰਨੇ ਵੀ ਪੈਸੇ ਹੋਣਗੇ, ਲੋੜਵੰਦ ਧੀ ਦੇ ਵਿਆਹ ਤੇ ਲਾਏ ਜਾਣਗੇ। ਹੁਣ ਸੁਣ ਲਓ ਜੀ, 169 ਪਰਚੀਆਂ ਹੋ ਗਈਆਂ। ਹੁਣ ਆਲਾ 169 ਨੂੰ ਜਿਹੜੀ ਮੇਨ ਗੱਲ ਸੀਗੀ, ਆਹ ਪਰਚੀਆਂ ਇੱਕ ਵਾਰੀ ਆਪਣੀਆਂ ਇਹ 'ਚ ਪਾ ਦੇ। ਹੁਣ ਮੇਨ ਗੱਲ ਕੀ ਸੀ? 169 ਨੂੰ ਲੋਕ, ਚਲੋ ਮੇਰਾ ਜੀ ਆਪਣਾ ਹੱਕ ਨਹੀਂ ਬਣਦਾ ਕਿਸੇ ਨੂੰ ਹਿਸਾਬ ਦੇਣ ਦਾ, ਭਰਾਵਾਂ ਨੂੰ ਹਿਸਾਬ ਦੇਣ ਦਾ ਹੱਕ ਬਣਦਾ ਜਿਨ੍ਹਾਂ ਨੇ ਆਪਣੇ ਤੇ ਮਾਣ ਕੀਤਾ ਹੈ। ਇਹਦੇ ਵਿੱਚ ਕੀ ਆ, ਅਗਲਾ 169 ਨੂੰ 500 ਨਾਲ ਗੁਣਾ ਕਰਨ ਬਹਿ ਜਾਂਦਾ ਬਈ, ਠੀਕ ਆ? ਵੀ 100 ਲਾਈਂ ਕੈਲਕੂਲੇਟ ਕਿੰਨਾ ਬਣ ਗਿਆ? 169 ਗੁਣਾ 500 ਲਾਉਣ ਬਹਿ ਜੂਗਾ ਵੀ ਇੰਨੇ ਰੁਪਈਏ ਬਣ ਗਏ। ਇਹਦੇ ਵਿੱਚ ਆਹ ਹਿਸਾਬ ਕਿਤਾਬ ਬਾਈ ਆਪਾਂ ਲਿਖ ਰੱਖਿਆ ਇਹਦੇ 'ਚ ਵੀ ਜਿਹੜੀਆਂ 1000 ਦੀਆਂ ਪਰਚੀਆਂ ਨੇ ਵੀ।
170।
ਹੈ ਜੀ? ਨਹੀਂ, 169 ਆ ਵੀਰੇ, 170 ਵਾਲੀ ਤਾਂ ਆਪਣੀ ਹਜੇ ਪਈ ਆ।
70 ਵਾਲੀ ਤਾਂ ਕੱਟੀ ਗਈ ਹੈ।
ਹਾਂ, 169 ਲਾ।
84,500 ਹੋ ਗਏ ਜੇ 500 ਦੇ ਹਿਸਾਬ ਨਾਲ ਲੈਣਾ।
ਹਾਂ ਹਾਂ, ਕਿੰਨਾ? ਹਾਂ, ਇਹ ਬਣਦਾ ਫਿਰ ਤਾਂ 84,500 ਬਣਾ ਕੇ ਬਹਿ ਜੂ ਅਗਲਾ ਵੀ 84,500 ਬਣ ਗਿਆ।
ਹਾਂਜੀ।
ਇਹਦੇ 'ਚ ਕੀ ਆ ਵੀਰੇ, 84,500 ਨਹੀਂ ਬਣਿਆ। ਕਿਉਂ ਨਹੀਂ ਬਣਿਆ? ਵੀ ਇਹਦੇ ਵਿੱਚ 169 ਬੰਦੇ ਦਾ ਆਪਾਂ ਗਿਣ ਲਏ, ਜਿਹੜੀਆਂ ਫਰੀ ਪਰਚੀਆਂ ਗਈਆਂ ਨੇ ਉਹ ਨਹੀਂ ਗਿਣੀਆਂ।
ਹਾਂਜੀ।
ਉਹਦੇ ਵਾਸਤੇ ਆਪਾਂ ਕਾਪੀ ਲਾਈ ਸੀ, ਇਹ ਤਾਂ ਲਾਈ ਸੀ।
ਹਾਂਜੀ।
ਹੁਣ ਇਹਦੇ ਵਿੱਚ ਆ ਜਾਓ ਬਈ, ਲਾਈਵ ਕੋਲੇ ਕਰ ਲਾ ਮੁੰਡਾ, ਤੂੰ ਵੀ ਕੋਲੇ ਕਰ ਲਾ। ਹਜ਼ਾਰ ਹਜ਼ਾਰ ਵਾਲੀਆਂ ਗਿਣ ਲਓ ਕਿੰਨੀਆਂ, 1 1 1 2 3 4 5 ਤੇ 6 7 7 ਤੇ 8 9 10 11 12 13 14 15 16 17 18 19 20 21 22 23 24 24 24 ਤੇ 25 26 27 27 27 27 28 28 28 28 28 ਤੇ 29 30 31 32 33 34 35 36 37 38, 38 ਪਰਚੀਆਂ। ਆ ਜਾ ਸਾਹਮਣੇ, ਟੇਢਾ ਫੋਨ ਕਰਕੇ ਬਣਾ ਦੇ ਤੂੰ ਵੀ। ਕਿੰਨੀਆਂ ਪਰਚੀਆਂ ਸੀ?
36।
38। 38 ਪਰਚੀਆਂ ਬਾਈ ਆਪਣੀਆਂ ਪਈਆਂ ਗਈਆਂ ਹਜ਼ਾਰ ਹਜ਼ਾਰ ਵਾਲੀਆਂ, ਜਾਣੀ ਕਿ 38 ਬੰਦੇ ਫਰੀ ਹੋ ਗਏ ਵਿੱਚ ਇੱਕ ਇੱਕ ਪਰਚੀ ਵਾਲੇ।
ਹਾਂਜੀ। ਹਾਂਜੀ।
169 ਦੇ ਵਿੱਚੋਂ ਕੈਲਕੂਲੇਟ ਕੱਢ ਲਓ ਬਈ, 169 ਤੋਂ 38 ਕੱਢ ਦੇ ਵੀਰੇ, ਕਿੰਨੀਆਂ ਰਹਿ ਗਈਆਂ?
169 ਚੌਥੀ
38 ਪਰਚੀਆਂ ਕਹਿੰਦੇ ਘਟਾ ਦਿਓ
131।
ਹੈਂ ਵੀਰੇ, 131 ਪਰਚੀਆਂ ਰਹਿ ਗਈਆਂ, ਯਾਨੀ ਕਿ ਆਹ 38, 138 ਪਰਚੀਆਂ ਆਪਾਂ ਫਰੀ ਦਿੱਤੀਆਂ ਹੋਈਆਂ ਜਿਹੜੀਆਂ 1000 ਵਾਲੀ ਸਕੀਮ ਸੀ।
131।
ਹੁਣ 131 ਗੁਣਾ ਵੀਰੇ 500 ਕਰ ਦਿਓ,
65,500। 500।
65,500 ਰੁਪਿਆ ਬਣ ਗਿਆ ਵੀਰੇ ਸਾਰਾ, ਜਿਹੜਾ ਆਪਣੇ ਖਾਤੇ ਦੇ ਵਿੱਚ ਸਾਰੀਆਂ ਪਰਚੀਆਂ 'ਚ ਆਇਆ ਹੋਇਆ 65,500।
500।
ਫੋਨ ਚੱਲਦਾ ਤੇਰਾ? ਵਧੀਆ ਕੈਮਰਾ ਇਹਦਾ, ਠੀਕ ਆ ਕੈਮਰਾ, ਠੀਕ ਠਾਕ ਹੈ ਕੈਮਰਾ।
ਠੀਕ ਹੈ, ਠੀਕ ਠਾਕ ਹੈ ਜੀ,
ਇੱਚੂ ਆਪਣਾ ਵਾਲਾ ਫੋਨ ਫੜੀ ਅੰਦਰੋਂ ਰਾਮਣਾ, ਵੀਡੀਓ ਵਧੀਆ ਬਣਾਊਗਾ। ਖੜਾ ਹੋ ਕੇ ਬਸ ਲੈ ਰਹਿਣ ਦੇ, ਇੱਕ ਇੱਕ ਮਿੰਟ ਦੀ ਰੀਲ ਪਾਉਣੀ ਹੋਊਗੀ ਕੱਟ ਕੇ। ਸਿੱਧਾ ਫੋਨ ਹਾਂ ਹੀ ਫੜ ਕੇ ਵੀਡੀਓ ਬਣਾ ਦੇ। ਚਲਾਤਾ, ਚਲਾ ਦੇ। ਇਹ ਵੀਰੇ ਟੋਟਲ ਆਪਣੇ ਕੋਲੇ ਆ ਵੀਰੇ, ਆ ਬੰਦ ਕਰ ਦੇ ਫੋਨ, ਕੱਟ ਦੇ, ਕੋਈ ਨਹੀਂ, ਵੇਖ ਲੈਂਦੇ ਵੇਖ ਲੈਂਦੇ। ਟੋਟਲ ਵੀਰੇ 138, 131 ਪਰਚੀਆਂ ਬਣੀ, ਉਹ ਬਣੀਆਂ ਤਾਂ 169 ਨੇ, 38 ਫਰੀ ਵਾਲੀਆਂ ਨੇ। ਜਿਹੜੇ ਮੇਰੇ ਕੋਲੇ ਪੈਸੇ ਆਏ ਆ, 131 ਗੁਣਾ 500, 65,500 ਰੁਪਈਆ ਆਇਆ। ਇਹਦੇ ਵਿੱਚ ਆਪਾਂ ਜ਼ਬਾਨ ਕਰੀ ਸੀ 30,000 ਤੋਂ ਵੱਧ ਕੇ ਜਿਹੜੇ ਪੈਸੇ ਹੋਣਗੇ ਕਿਸੇ ਲੋੜਵੰਦ ਧੀ ਦੇ ਵਿਆਹ ਤੇ ਲਾਵਾਂਗੇ। ਤੇ ਮੱਟ ਦਾਦੂ ਵਾਲਾ ਬਈ ਆਪਦੀ ਜ਼ਬਾਨ ਪੁਗਾਉਂਦਾ। 65,500 ਤੋਂ 30,000 ਰੁਪਈਆ ਕੱਢ ਦੋ, ਕਿੰਨਾ ਰਹਿ ਗਿਆ ਜੀ? 35,500 ਰੁਪਈਆ।
ਸਹੀ ਗੱਲ ਹੈ ਜੀ, ਸਹੀ ਗੱਲ।
35,500 ਰਹਿ ਗਿਆ। ਕੋਲੋਂ ਜ਼ਬਾਨ ਕਰਦਾ ਬਈ 40,000 ਰੁਪਈਆ ਕੋਲੋਂ ਕੋਲੋਂ ਲਾਊਂਗਾ। 35,500 ਬਣਦਾ, 40,000 ਕੋਲੋਂ ਲਾਊਂਗਾ। ਜੇ ਕਿਸੇ ਲੋੜਵੰਦ ਧੀ ਦਾ ਵਿਆਹ ਕਰਵਾਉਣਾ, ਜਿੰਨੀ ਕੁ ਮਦਦ ਹੋ ਸਕੀ ਉਹ ਵੀ ਲਾਈਵ ਲੋਕਾਂ ਨੂੰ ਹਿਸਾਬ ਦਊਂਗਾ, ਕੋਲੋਂ ਨਹੀਂ ਖਾਂਦਾ। 35.5 ਬਣਦਾ ਵੀਰੇ, 40 ਮੇਰੇ ਕੰਨੀਓਂ ਲਿਖ ਲਿਓ। ਲੋੜਵੰਦ ਪਰਿਵਾਰ ਉਹ ਹੁੰਦਾ ਜਿਹਦੇ ਸਿਰ ਤੇ ਛੱਤ ਨਾ ਹੋਵੇ। ਗਏ ਸੀ ਬਾਈ ਤੇਰੇ ਘਰੇ, ਉਹ ਲੋੜਵੰਦ ਪਰਿਵਾਰ ਸੀ, ਆ ਮੁੰਡਾ ਬੈਠਾ, ਗਿਆ ਸੀ ਮੈਂ। ਜਿਹਦਾ ਅੱਜ ਕੱਲ੍ਹ ਦੁਨੀਆਦਾਰੀ ਤੇ ਵੀ ਨਸ਼ਾ ਪਤਾ ਬਹੁਤ ਹੈ, ਕਿਸੇ ਦਾ ਭਰਾ ਨਸ਼ੇ 'ਚ ਮਰ ਗਿਆ, ਕੋਈ ਭੈਣ ਵਿਆਹੁਣ ਵਾਲੀ ਬੈਠੀ ਹੈ, ਪਿਓ ਨਸ਼ੇ ਕਰਦਾ, ਮਾਂ ਵਿਚਾਰੀ ਲੋਕਾਂ ਦੇ ਕੰਮ ਕਰਦੀ ਹੈ, ਸਿਰ ਤੇ ਛੱਤ ਹੈ ਨਹੀਂ। ਬਥੇਰੀਆਂ ਲੋਕਾਂ ਦੀਆਂ ਕੁੜੀਆਂ ਧੀਆਂ ਭੈਣਾਂ ਨੇ ਵੀ ਜਿਨ੍ਹਾਂ ਦੇ ਘਰੇ ਤਾਂ ਚਲੋ ਵੀ ਅਗਲਾ ਦਿਹਾੜੀ ਟੱਪਾ ਕਰਦਾ, ਸਰਕਾਰ ਦੀਆਂ ਵੀ ਸਕੀਮਾਂ ਵੀ ਆਪਦਾ ਜਿਹਦਾ ਸਰਕਲ ਚੱਲਦਾ ਹੈਂਡਲ ਕਰ ਸਕਦਾ। ਤੇ 40,000 ਰੁਪਈਆ ਵੀਰੇ ਮੇਰੇ ਕੰਨੀਓਂ ਆ, 35,500 ਆਪਣਾ ਟੋਕਨਾਂ ਦਾ ਬਚਿਆ। ਜਿਹੜੇ ਮੇਰੇ ਆ ਹੋਰ ਖਰਚੇ ਹੋਏ ਆ, ਜਿਹੜੇ ਮੱਥਾ ਫੋੜੀ ਕੀਤੀ ਆ, 0% ਯਾਰ ਇਹ ਮੇਰੇ ਭਰਾਵਾਂ ਵਾਸਤੇ, ਇਹ ਮੈਂ ਖਰਚਾ ਵੀ ਨਹੀਂ ਵਿੱਚ ਕਹਿੰਦਾ। 40,000 ਰੁਪਈਆ ਵੀਰੇ ਮੇਰੇ ਕੰਨੀਓਂ ਆ। ਠੀਕ ਆ ਵੀਰੇ?
ਠੀਕ ਹੈ ਬਾਈ।
ਕਹੀ ਹੋਈ ਜ਼ਬਾਨ ਪੁਗਾਈ ਆ ਵੀਰੇ। 40,000 ਰੁਪਈਆ ਆਪਣੇ ਖਾਤੇ ਪਿਆ। ਕੋਈ ਵੀ ਵੀਰ ਦੱਸ ਸਕਦਾ ਕਿਸੇ ਲੋੜਵੰਦ ਧੀ ਦਾ ਵਿਆਹ ਕਰਨਾ ਹੈ। ਲੋਕ ਚਲੋ ਬਈ ਅੱਜ ਕੱਲ੍ਹ ਕੀ ਕਰਦੇ ਆ, ਜਿੱਥੇ ਦਾਨ ਪਾਤਰ ਚੱਲੀ ਜਾਂਦਾ ਉੱਥੇ ਥੋੜ੍ਹਾ ਜਿਹਾ ਲੋਕ ਗਲਤ ਵੀ ਪੈਰ ਚੱਕ ਜਾਂਦੇ ਆ। ਉੱਥੇ ਕੀ ਆ ਬਾਈ, ਸਪੈਸ਼ਲ ਮੈਂ ਆਪਦੇ ਜਿਹੜੇ ਤੁਹਾਡੇ ਏਰੀਏ ਦੇ ਵਿੱਚੋਂ ਕੋਈ ਮੇਰੇ ਕੋਲੇ ਫੋਨ ਆਊਗਾ, 90502 12075 ਨੰਬਰ ਹੈ, ਜਿਹੜਾ ਮੇਰੇ ਕੋਲੇ ਫੋਨ ਆਊਗਾ, ਉਸ ਏਰੀਏ ਦੀ ਮੈਂ ਕੋਈ ਟੀਮ ਬਣਾ ਕੇ ਦੋ ਚਾਰ ਬੰਦਿਆਂ ਦੀ ਅਗਲੇ ਦੇ ਭੇਜੂਗਾ। ਪੰਚ ਸਰਪੰਚ ਨਾਲ ਗੱਲ ਕਰੂ, ਉਹਦੇ ਪਿੰਡ ਦਿਆਂ ਨਾਲ ਗੱਲ ਕਰੂ ਵੀ ਪੂਰੀ ਇਨਕੁਆਇਰੀ ਕਰਾਂਗੇ। ਬਾਕੀ ਭਾਈ ਲੋੜਵੰਦ ਹੈ, ਉੱਥੇ ਪਹੁੰਚਾਂਗੇ ਭਾਈ, ਉੱਥੇ ਹਾਜ਼ਰ ਹੋਵਾਂਗੇ। 40 ਛੱਡੋ, 50 ਵੀ ਲਾ ਸਕਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਬੇ ਨਾਨਕ ਦਾ ਤਾਂ ਬਹੁਤ ਕੁਝ ਦਿੱਤਾ ਹੈ। ਹੁਣ ਆ ਗਈਆਂ ਪਰਚੀਆਂ ਬਈ। ਆ ਹੋ ਗਿਆ ਵੀਰੇ ਕਲੀਅਰ? ਠੀਕ ਆ ਜੀ। ਹੁਣ ਆ ਗਈਆਂ ਪਰਚੀਆਂ। ਕਿੰਨੀਆਂ ਪਰਚੀਆਂ ਆਪਣੀਆਂ ਟੋਟਲ?
169।
169। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52, 53, 54, 55, 56, 57, 58, 59, 60, 61, 62, 63, 64, 65, 66, 67, 68, 69, 70। ਉਹਦੇ ਪੈਨ ਲਾਓ ਜੀ। 71, 72, 73, 74, 75, 76, 77, 78, 89, 80, 81, 82, 83, 84, 85, 86, 87, 88, 99, 90, 91, 92, 93, 94, 95, 96, 97, 98, 99, 100। 100 ਹੋ ਗਈ ਜੀ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 40, 40, 41, 42, 43, 44, 45, 46, 47, 48, 49, 50, 51, 52, 53, 54, 55, 56, 57, 58, 59, 60, 61, 62, 63, 64, 65, 66, 67, 68, 69। 169 ਪਰਚੀਆਂ ਬਈ ਹੋ ਗਈਆਂ, ਠੀਕ ਹੈ। ਤੇ ਹੁਣ ਭਾਈ ਆਹ ਦੁਬਾਰੇ ਫੇਰ ਰਲ ਗਈਆਂ ਲਾ, ਦੱਸੋ। ਆਪਣਾ ਤਾਂ ਬਈ ਕੋਈ ਹੈ ਨਹੀਂ, ਨਾ ਤਾਂ ਮੇਰੇ ਟੱਬਰ ਦੀ ਪਰਚੀ ਆ, ਨਾ ਰਿਸ਼ਤੇਦਾਰਾਂ ਦੀ ਆ, ਨਾ ਚਾਚੇ ਤਾਇਆਂ ਦੀ ਆ, ਤਾਂ ਹੀ ਨਹੀਂ ਪਾਇਆ। ਕੁਦਰਤੀ ਬਈ ਨੰਬਰ ਨਿਕਲ ਜਾਂਦਾ, ਅਗਲਾ ਕਹਿੰਦਾ ਵੀ ਘਰੇ ਰੱਖ ਲਿਆ, ਹਨਾ। ਆ ਪਈਆਂ ਬਾਈ ਪਰਚੀਆਂ। ਹੁਣ ਦੱਸੋ ਵੀ ਕਿਹਨੇ ਚੱਕਣੀ ਆ, ਕੋਈ ਮਰਜ਼ੀ ਚੱਕ ਸਕਦਾ। ਆਪਣਾ ਫਤਿਹ ਸਿੰਘ ਦਾ ਸੁੱਤਾ ਪਿਆ ਹੋਣਾ ਮੈਨੂੰ ਲੱਗਦਾ, ਹਨਾ, ਉਹ ਤਾਂ ਚੱਕੀ ਵੀ ਨਹੀਂ ਜਾਣੀ ਜੀ।
ਹਾਂ, ਸੀਗਾ ਜੀ।
ਆਹ ਭਰਾਵਾ ਇੱਕ ਥੱਲੇ ਡਿੱਗ ਪਈ ਸੀ। ਲੈ ਆਇਆ ਕਾਕੇ, ਉਰਾ ਆ ਯਾਰ, ਇੱਥੇ ਖੜ ਜਾ ਤਾਂ ਉੱਤੇ ਹੋ ਕੇ।
ਆ ਜਾ ਇੱਧਰ, ਆ ਜਾ ਬਲੈਂਕਟ ਤੋਂ।
ਮੈਂ ਕਹਣਾ।
ਨਹੀਂ, ਇਹਨੂੰ ਤੂੰ ਲਾਈਵ ਚੱਲੀ ਜਾਂਦਾ, ਉਰੋਂ ਫੜਾ।
ਚੱਪਲਾਂ ਲਾ ਕੇ।
ਲਓ ਜੀ, ਆ ਪਈਆਂ ਪਰਚੀਆਂ, ਠੀਕ ਹੈ, ਡਨ ਹੈ ਜਮਾ। ਆਇਆ ਕਰ ਪੁੱਤ, ਆ ਚੱਕ ਦੇ ਬਾਈ ਸਾਰਾ ਕੁਝ ਇੱਥੇ।
ਇਹ ਸਾਈਡ ਤੇ ਲਾ।
ਬਥੇਰੇ ਬਾਈ, ਮੈਨੂੰ ਪਤਾ ਨਾ, ਤੁਸੀਂ ਤਾਂ ਮੇਰੇ ਯਾਰ ਬਹੁਤ ਬੈਠੇ ਆ, ਬੰਦੇ ਉਹ ਵੀ ਬਹੁਤ ਬੈਠੇ ਹੋਣਗੇ ਜਿਹੜੇ ਭਾਲਦੇ ਆ, ਜਿਹੜੇ ਕਹਿੰਦੇ ਆ ਵੀ ਹਾਂ ਸਾਨੂੰ ਕੋਈ ਨਾ ਕੋਈ ਮਿਲੇ, ਹਨਾ, ਵੀ ਸਾਨੂੰ ਕੋਈ ਨਾ ਕੋਈ ਰਾਹ ਮਿਲੇ ਗੱਲ ਕਹਿਣ ਦਾ, ਬੰਦੇ ਉਹ ਵੀ ਬਹੁਤ ਬੈਠੇ ਆ। ਮੈਂ ਤਾਂ ਇੰਨੀ ਤਸੱਲੀ ਇੰਨਾ ਕਲੀਅਰ ਕਰ ਰਿਹਾ। ਇਹਦੇ ਵਿੱਚ ਬਾਈ ਕੋਈ ਮੇਰੇ ਪਰਿਵਾਰ ਦੀ ਪਰਚੀ ਨਹੀਂ, ਕੋਈ ਰਿਸ਼ਤੇਦਾਰ ਦੀ ਨਹੀਂ।
ਸਾਈਡ ਤੇ ਹੋ ਜਾ ਮਾੜਾ ਜਿਹਾ।
ਤੇ ਇੱਥੋਂ ਤੱਕ ਕਿ ਇਸ ਵਾਰੀ ਤਾਂ ਮੇਰੀ ਗਲੀ ਮੇਰੇ ਨਾਲ ਨਾਰਾਜ਼ ਹੋਈ ਆ ਵੀ ਮੇਰੀ ਗਲੀ ਦੀ ਪਰਚੀ ਨਹੀਂ ਮੈਂ ਪਵਾਈ।
ਐਨ ਖੜ ਕੇ ਹੱਥ ਮਾਰ ਜਾਂਦੇ
ਕੋਈ ਆਏ ਨਾ ਕਹਦੇ ਵੀ ਰਾਜਵੀਰ ਦੀ ਗਲੀ ਦੀ ਪਰਚੀ ਆ। ਆਉਣ ਵਾਲੇ ਟਾਈਮ 'ਚ ਵੀ ਸਾਰਿਆਂ ਨੂੰ ਮੌਕਾ ਦੇਵਾਂਗੇ। ਆ ਖੜਾ ਚੋਬਰ ਉੱਤੇ, ਬਾਈ ਪੁੱਤ, ਪਲਾਥੀ ਮਾਰ ਕੇ ਹੱਥ ਗਾਂਹ ਰੱਖੀ, ਝਾੜ ਦੇ ਸਾਰਾ ਕੁਝ, ਠੀਕ ਹੈ।
ਅੱਗੇ ਰੱਖ।
ਹੱਥ ਦੋਨੇ ਸਾਹਮਣੇ ਕਰਦੇ ਜਾਵਾਂ ਕਰਤੇ ਰਲਾਲਾ ਦੋਨੇ ਪਰਚੀਆਂ ਸ਼ੌਂਕ ਨਾਲ, ਥੱਲੇ ਨਾ ਸਿੱਟੀ ਕੋਈ,
ਦੋਨੇ ਐ ਕਰ ਲਾ ਐ।
ਸਾਰਿਆਂ ਰਲਾ ਤੇ ਆ।
ਹੌਲੀ ਹੌਲੀ ਰਲਾ, ਕੋਈ ਚੱਕਰ ਨਹੀਂ।
ਹੌਲੀ ਹੌਲੀ ਲੜਾ ਕੋਈ ਗੱਲ ਨਹੀਂ। ਸਾਰੀਆਂ ਲਾ।
ਰਲਾ ਲੀਆਂ, ਛੱਡ ਦੇ ਬਾਈ, ਹੱਥ ਦੋਵੇਂ ਹੱਥ ਰੇ, ਤਾੜੀ ਮਾਰਦੇ ਜਮਾ।
ਹੱਥ ਝਾੜ ਦੇ।
ਤੂੰ ਵੀ ਰਲਾ, ਰਲਾ ਦੇ, ਰਲਾ ਦੇ, ਤੂੰ ਵੀ ਰਲਾ ਦੇ। ਹਾਂ, ਲਓ ਜੀ, ਹੁਣ ਐਨੀ ਡਾਊਟ ਕਿਸੇ ਨੂੰ ਹੋਵੇ ਕੋਈ ਦੱਸ ਸਕਦਾ ਹੈ। ਠੀਕ ਆ, ਦੱਸ ਸਕਦਾ ਕੋਈ ਵੀ ਬੰਦਾ ਬਈ। ਇੱਕ ਮਿੰਟ ਭਰਾਵਾਂ ਨੂੰ ਲੋਕਾਂ ਦੇ ਕਮੈਂਟ ਦੇਖ ਲਈਏ, ਕਈ ਵਾਰੀ ਕੋਈ ਨਾ ਕੋਈ ਸੱਪ ਨਿਕਲ ਜਾਂਦਾ। ਹੁਣ ਦੱਸ ਦਿਓ ਬਈ, ਪਰਚੀ ਚੁਕਾ ਦਾਂ, ਕਮੈਂਟਾਂ 'ਚ ਦੱਸ ਦਿਓ ਕਰਕੇ ਭਾਈ। ਹਾਂ ਬਈ, ਆ ਵੀਰ ਸਾਡੇ ਆਏ ਆ ਬਈ, ਸਹੀ ਆ ਜਮਾ?
ਹਾਂਜੀ ਬਾਈ, ਓਕੇ।
ਕੋਈ ਫਰਕ, ਕੋਈ ਸ਼ੱਕ ਸੁਬਾ ਕੋਈ ਵੀ?
ਕੋਈ ਫਰਕ ਨਹੀਂ। ਓਕੇ ਬਾਈ।
ਆਪਣੇ ਬਾਈ ਦੱਸੋ।
ਕੋਈ ਵੀ ਨਹੀਂ।
ਨਹੀਂ ਨਹੀਂ ਵੀਰੇ, ਕੋਈ ਸ਼ੱਕ ਨਹੀਂ।
ਆਪਣੇ ਵੀਰੇ ਦੱਸ ਭਾਈ, ਆਪਣੇ ਜੀ ਦੱਸੋ।
ਸਹੀ ਹੈ।
ਜਮਾ ਸਹੀ ਆ। ਤੂੰ ਫੋਨ ਜੇਬ ਚ ਪਾ। ਆਹ ਬੰਦਾ ਸਾਡਾ ਬਹੁਤ ਬਾਟੋਂ ਆਇਆ, ਆਪਣਾ ਫੈਨ ਆ ਮਿੱਤਰ ਯਾਰ। ਇਹਨੇ ਟ੍ਰੇਨਿੰਗ ਦੇ ਮਾਰੇ ਨੇ, ਟ੍ਰੇਨਿੰਗ ਵੀ ਤੁਹਾਡੀ ਲਾਵਾਂਗੇ। ਤੇ ਝਾੜ ਕੇ ਹੱਥ ਤੂੰ ਵੀ ਰਲਾ ਪਰਚੀਆਂ, ਚੱਲ
ਛੱਡ।
ਰਲਾ ਦੇ, ਕੋਈ ਨਹੀਂ। ਚੱਲ ਆ ਜਾ ਪਾਸੇ, ਤੂੰ ਵੀ ਝਾੜ ਦੇ ਕਾਕਾ ਹੱਥ ਦੁਬਾਰੇ ਹੁਣ। ਬਸ ਰਲਾ ਕੇ ਇੱਕ ਪਰਚੀ ਚੱਕ ਲਾ ਲੈ ਕੇ ਬਾਬੇ ਨਾਨਕ ਦਾ ਨਾਂ। ਪਰਚੀ ਦਿਖਾ ਦੇ।
ਦੂਜੀਆਂ ਪਰਚੀਆਂ ਚ ਪਰਚੀ ਤਾਂ ਚੱਕ ਲਾ, ਤਾਂ ਚੱਕ ਲੈ ਪਰਚੀ।
ਐ ਉਹ ਦਿਖਾ ਦੇ ਵੀ ਪਰਚੀ ਇੱਕ ਚੱਕੀ ਆ। ਲੈ ਭਾਈ, ਇੱਥੋਂ ਹੀ ਕੈਮਰਾ ਫੜ ਲੈ, ਕਿਹੜਾ ਵੀਰ ਫੜਦਾ। ਆ ਲਓ ਜੀ, ਹੱਥ ਜਮਾ ਕਲੀਅਰ। ਆਪਾਂ ਨੂੰ ਤਾਂ ਸ਼ੌਂਕ ਨਹੀਂ ਹੈ ਜੇ ਕੁੱਤੇ ਕੰਮਾਂ ਦਾ, ਬੇਈਮਾਨੀ ਵਾਲਾ ਤਾਂ ਫੇਰ ਵੀ ਚੱਲ ਹੱਕ ਬਣਦਾ ਹੈ। ਠੀਕ ਆ ਜੀ, ਆਹ ਪਰਚੀ ਚੱਕੀ ਆ ਭਰਾ ਨੇ ਇੱਕ। ਚੱਲੀ ਜਾਂਦੇ ਭਾਈ ਕਮੈਂਟ, ਕੋਈ ਐਨੀ ਡਾਊਟ ਵਾਲਾ ਕਮੈਂਟ ਤਾਂ ਕੋਈ ਦੱਸ ਸਕਦਾ ਹੈਗਾ। ਆਪਣਾ ਤੇਰਾ ਵਾਲਾ ਫੋਨ ਕਿੱਥੇ ਬਈ? ਇੱਕ ਤੇਰੇ ਕੋਲੇ ਸੀਗਾ, ਉਹਦੀ ਰੀਲ ਬਣਾਈ ਇੱਕ ਸਿੱਧਾ ਫੋਨ ਕਰਕੇ ਤੂੰ ਵੀ, ਕਿਉਂਕਿ ਆਪਣੇ ਕੋਲੇ ਫੋਨ ਜਿਹੜਾ ਵੱਡਾ ਉਹਤੇ ਲਾਈਵ ਚੱਲੀ ਜਾਂਦਾ। ਇਹ ਮੈਂ ਰੀਲਾਂ ਪਾਉਣੀਆਂ ਹੋਣਗੀਆਂ ਬਾਅਦ ਚ। ਹਾਂ, ਰੀਲਾਂ ਮੈਨੂੰ ਜਿੰਨੀਆਂ ਬਣਾ ਕੇ ਜਾਓਗੇ ਭੇਜੋ। ਆ ਲਓ ਜੀ, ਇੱਕ ਪਰਚੀ ਚੱਕਤੀ ਵੀਰੇ ਜਮਾ, ਠੀਕ ਆ। ਹੁਣ ਕਰਦੇ ਆ ਓਪਨ ਇਹਨੂੰ, ਵੇਖਦੇ ਆ ਕਿਹੜੇ ਵੀਰ ਦੀ ਕਿਸਮਤ ਜਾਗਦੀ ਆ। ਲਓ ਜੀ, ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਆ ਬਾਈ ਗੁਰਨੂਰ, 167 ਨੰਬਰ ਪਰਚੀ ਕੈਨੇਡਾ ਤੋਂ ਬਾਈ ਨੇ ਪਵਾਈ ਸੀਗੀ।
ਲਾਸਟ
ਗੁਰਨੂਰ ਸਿੰਘ, 167 ਨੰਬਰ, ਲਾਸਟ ਵਾਲੀ ਪਰਚੀ ਆਈ ਹੈ, ਜਮਾ ਜਮਾ ਲਾਸਟ ਵਾਲੀ ਪਰਚੀ ਆਈ ਆ।
ਲਾਸਟ ਵਾਲੀ ਪਰਚੀ ਜਿਹੜਾ ਮੈਂ ਨਾਮ
ਆਹ ਨੰਬਰ ਆ ਜੀ +1204868080। ਇਸ ਟਾਈਮ ਹੁਣ ਉੱਥੇ ਰਾਤ ਹੋਣੀ ਆ, ਨੰਬਰ ਲਾ ਕੇ ਆਪਾਂ ਦੇਖ ਲੈਂਦੇ ਆ ਫਿਰ ਵੀ ਬੰਦੇ ਦਾ।
ਬਾਈ ਦਾ ਨਾਮ
ਇਹ ਇੱਕ ਹੋਰ ਸੁਣੋ, ਇਹ ਪਰਚੀ ਨਾ ਬਈ ਤੁਸੀਂ ਆਏ ਨਾ ਸੋਚੋ ਵੀ ਇਹ ਕੈਨੇਡਾ ਵਾਲੇ ਬੰਦੇ ਨੂੰ ਨਿਕਲ ਗਈ। ਇਹਦੀ ਅਸਲੀਅਤ ਮੈਂ ਜਾਣਦਾ। ਇਹ ਬੰਦਾ ਕੈਨੇਡਾ ਹੈ, ਇਹ ਤਾਂ ਉਹਦੇ ਜਵਾਕ ਦਾ ਨਾਂ। ਜਿਹੜਾ ਇਹਦਾ ਵੀਰ ਆ ਨਾ ਘਰੇ, ਉਹ ਦੋਹੇ ਲੱਤਾਂ ਤੋਂ ਵਿਕਲਾਂਗ ਹੈ, ਦੋਹੇ ਲੱਤਾਂ ਹੈ ਨਹੀਂ। ਕਹਿੰਦੇ ਹੁੰਦਾ ਵਾਹਿਗੁਰੂ ਉਹਨੂੰ ਹੀ ਦਿੰਦਾ ਹੁੰਦਾ ਜਿਹਦੇ ਕੁਝ ਹੋਵੇ।
ਸਹੀ ਹੈ ਜੀ।
ਐਸ ਬੰਦੇ ਦੇ ਦੋਹੇ ਲੱਤਾਂ ਬਾਈ ਹੈ ਨਹੀਂ ਜਿਹਦੀ ਪਰਚੀ ਨਿਕਲੀ ਹੈ, ਦੋਨੇ ਲੱਤਾਂ ਤੋਂ ਵਿਕਲਾਂਗ ਹੈ, ਫਿਰ ਵੀ ਬੰਦਾ ਬੱਕਰੀਆਂ ਸਾਂਭਦਾ। ਤੇ ਆਪਾਂ ਨੂੰ ਅੱਜ ਤੋਂ ਮਹੀਨਾ ਪਹਿਲਾਂ, ਦੱਸਣਾ ਨਹੀਂ ਚਾਹੁੰਦਾ, ਦੱਸ ਵੀ ਦੇਣਾ, 25,000 ਰੁਪਇਆ ਖਾਤੇ 'ਚ ਬੰਦੇ ਨੇ ਬਿਨਾਂ ਕਹੇ ਪਾਤਾ। ਬਾਈ ਆਉਣ ਵਾਲੇ 3 ਮਹੀਨਿਆਂ ਨੂੰ, 4 ਮਹੀਨਿਆਂ ਨੂੰ, ਜਿੱਦੇ ਵੀ ਬੱਚਾ ਦੇਵੇ ਸਾਨੂੰ ਦੇ ਦੇ। ਇਹ ਉਹ ਬੰਦਾ ਲੈ ਯਾਰ, ਉਹਦਾ ਹੱਕ ਅੱਜ ਬਾਬੇ ਨਾਨਕ ਦੀ ਮਿਹਰ ਨਾਲ ਮੁੜ ਗਿਆ। ਲਾਸਟ ਤੇ ਪਰਚੀਆਂ ਪਾਈਆਂ ਸੀਗੀਆਂ। ਗੁਰਨੂਰ ਸਿੰਘ ਕੈਨੇਡਾ, 500 ਰੁਪਈਆ ਜੀ। ਤੇ ਕੈਨੇਡਾ ਵੀਰੇ ਇਹਦਾ ਵੱਡਾ ਵੀਰ ਹੈ ਜਿਹਨੇ ਪਰਚੀਆਂ ਪਵਾਈਆਂ ਸੀ, ਉਹਦੇ ਕੋਲੇ ਵਿਚਾਰੇ ਕੋਲੇ ਇੰਨਾ ਪੈਸੇ ਹੀ ਨਹੀਂ ਸੀਗੇ। ਤੇ ਇਹਦਾ ਨੰਬਰ
ਤੇ ਬੁਲਾ ਲਾ ਤੂੰ।
ਨਹੀਂ ਨਹੀਂ, ਨੰਬਰ ਹੈਗਾ, ਇਹਨੇ ਆਪਦੇ ਭਰਾ ਦਾ ਨੰਬਰ ਸੈਂਡ ਕੀਤਾ ਸੀ ਇੱਕ ਵਾਰੀ, ਮੈਂ ਉਹਨੂੰ ਆਪਾਂ ਕਰ ਲੈਂਦੇ ਹਾਂ। ਕਿਉਂ ਕੈਨੇਡਾ ਦਾ ਬਾਈ ਇਸ ਟਾਈਮ ਰਾਤ ਹੋਣੀ ਹੈ ਮੇਰੇ ਹਿਸਾਬ ਨਾਲ।
ਹਾਂ, ਉੱਥੇ ਆ।
ਨੰਬਰ ਆ ਹੀ ਗਿਆ, ਇਹ ਤਾਂ ਹੋਰ ਹੈ, ਇਹ ਫੇਰ ਕਰਨਾ ਗੱਲ ਮੈਂ। ਇਹ ਭਾਈ ਕਿਹੜਾ ਲਾ ਕੇ ਦੇਖ ਲੈਣੇ, ਖਬਰੇ ਚੱਕ ਲਈ।
ਦਿਨ ਚੜ੍ਹ ਗਿਆ ਬਾਈ ਸਾਡੇ ਕੋਲ।
ਕੈਨੇਡਾ।
ਹੂੰ।
ਇਹ ਸਤਨਾਮ ਸਿੰਘ ਬਰਾੜ ਦਾ ਨੰਬਰ ਹੈ। ਚੱਲੀ ਜਾਂਦਾ ਲਾਈਵ। ਹੈਲੋ ਹੈਲੋ ਹੈਲੋ, ਭਾਈ ਸਾਹਿਬ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਹਾਂਜੀ, ਤੁਹਾਡਾ ਕੂਪਨ ਨਿਕਲ ਗਿਆ ਜੀ, 167 ਨੰਬਰ, ਗੁਰਨੂਰ ਸਿੰਘ।
ਠੀਕ ਹੈ ਜੀ, thank you, thank
ਹਾਂ, ਤੁਸੀਂ ਦੱਸਦੇ ਹੁੰਦੇ ਵੀ ਤੁਹਾਡਾ ਭਾਈ ਹੈਂਡੀਕੈਪਟ ਹੈ, ਮੈਂ ਕਿ ਦੱਸ ਕੇ ਹਟਾਂ, ਵਾਹਿਗੁਰੂ ਸੁਣ ਲੈਂਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਦੱਸਿਓ ਮਾੜੀ ਜਿਹੀ ਹੱਡ ਬੀਤੀ ਤੁਹਾਡੇ ਵੀਰ ਬਾਰੇ।
ਹਾਂਜੀ ਹਾਂਜੀ, ਬਹੁਤ ਵਧੀਆ। ਉਹ ਹੈਂਡੀਕੈਪਟ ਹੈ ਜੀ।
ਹਾਂ, ਹੈਂਡੀਕੈਪਟ ਫੇਰ ਵੀ।
ਹਾਂਜੀ ਹਾਂਜੀ ਹੈ ਜੀ ਤਾਂ।
ਇੱਕ ਇਹ ਹੈਂਡੀਕੈਪਟ ਨੂੰ ਕੂਪਨ ਨਿਕਲੇ ਵੀਰੇ।
ਸਿਕੰਦਰ ਸਿੰਘ ਨਾਂ ਤੇ ਹੋਊਗਾ।
ਹਾਂਜੀ, ਇਹ ਗੁਰਨੂਰ ਸਿੰਘ ਦੇ ਨਾਂ ਤੇ ਪਾਇਆ ਸੀਗਾ।
ਠੀਕ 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 ਹੈ ਜੀ।
ਚਲੋ ਬਾਈ, ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।
ਸ਼ੁਕਰ ਸ਼ੁਕਰ ਆ ਬਾਈ ਪਰਮਾਤਮਾ ਦਾ, ਕੋਈ ਗੱਲ ਨਹੀਂ।
ਹਾਂ ਹਾਂ, ਨਹੀਂ ਉਹ ਭਾਈ ਸਾਹਿਬ, ਜਿਵੇਂ ਤੁਸੀਂ ਬਾਈ ਆਪਣੇ ਤੇ ਮਾਣ ਕੀਤਾ ਸੀ, ਵਾਹਿਗੁਰੂ ਨੇ ਤੁਹਾਡੀ ਆਪੇ ਸੁਣ ਲਈ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਹੈ।
ਹਾਂ, ਤੇ ਉਹ ਤੁਸੀਂ ਹੁਣ ਮੈਨੂੰ ਬਾਈ ਦੱਸ ਸਕਦੇ ਆ, ਲਾਈਵ ਦੇ ਵਿੱਚ ਚੱਲੀ ਜਾਂਦਾ ਵੀ ਜੇ ਭਾਈ ਹੁਣ ਦੋ ਪੱਠਾਂ ਚਾਹੀਦੀਆਂ ਕੱਲ੍ਹ ਨੂੰ ਭੇਜ ਦਿਓ, ਕੋਈ ਗੱਲ ਨਹੀਂ ਹੈ ਨਾ, ਫਾਰਮ ਹੈਗਾ ਖੁੱਲ੍ਹਾ ਰਹੂਗਾ ਆਪਣਾ। ਤੇ ਜੇ ਕੈਸ਼ ਚਾਹੀਦਾ ਤਾਂ ਉਹ ਵੀ ਦੱਸ ਦਿਓ ਭਾਈ, ਗੂਗਲ ਪੇ। ਮੈਂ ਹੁਣ ਲਾਈਵ ਚੱਲਦੇ ਜੀ ਕਰ ਦਿੰਦਾ।
ਨਹੀਂ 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 ਨਹੀਂ, ਬਾਈ ਪੱਠੇ ਲਵਾਂਗੇ।
ਆ ਲਓ ਜੀ, ਆਹ ਮਾਣ ਵਾਲੀ ਗੱਲ ਹੁੰਦੀ ਆ ਬਈ। ਅਗਲਾ ਕਹਿ ਦਿੰਦਾ ਹੈਗਾ ਵੀ ਕੀ ਪੱਠਾਂ ਤੋਂ ਲੈਣਾ, ਰੁਪਈਆ 30,000 ਲੈ ਜੀ। ਦੇਖ ਕੇ ਆਏ ਤੁਸੀਂ, ਹੁਣ ਉਹੀ ਪੱਠਾ ਮੇਲੇ 'ਚ ਲੈ ਜਾਓ, ਤੁਹਾਨੂੰ 15,000 ਨਹੀਂ ਕੋਈ ਦਿੰਦਾ। ਬਹੁਤ ਬਹੁਤ ਧੰਨਵਾਦ ਬਾਈ ਜੀ, ਕੂਪਨ ਪਾਉਣ ਵਾਸਤੇ ਬਹੁਤ ਬਹੁਤ ਧੰਨਵਾਦ। ਹੁਣ ਤੁਹਾਡੀ ਸੇਵਾ ਕੀ ਲਾਵਾਂ ਮੈਂ, ਜਿਹੜਾ ਆਪਾਂ ਕੁੜੀਆਂ ਦਾ ਵਿਆਹ ਕਰਨਾ ਹੈ।
ਜੋ ਮਰਜ਼ੀ ਲਾ ਦੇ, ਚੰਗਾ।
ਬਸ ਤੁਹਾਡੀ ਸੇਵਾ ਲਾਉਣੀ ਹੈ, ਉਹਤੇ ਧਿਆਨ ਰੱਖਿਓ। ਸੇਵਾ ਅੱਜ ਵੀ ਆਪਾਂ ਪਾਤੀ। ਠੀਕ ਠੀਕ ਹੈ, ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ। ਹਾਂ ਵੀ ਨਾਈਟ ਇਸ ਟਾਈਮ ਆ ਲਓ ਜੀ, ਇਹ ਬੰਦਾ ਬਈ ਹੈਂਡੀਕੈਪਟ ਆ ਰਿਐਲਿਟੀ ਦੇ ਵਿੱਚ, ਦੋਹੇ ਲੱਤਾਂ ਤੋਂ ਇਹ ਤੋਂ ਤੁਰਿਆ ਨਹੀਂ ਜਾਂਦਾ। ਜੇ ਕੱਲ੍ਹ ਨੂੰ ਆਇਆ ਆਪਾਂ ਇਹਦੀ ਵੀਡੀਓ ਪਾਵਾਂਗੇ। ਚੱਲੀ ਜਾਂਦਾ। ਆਹ ਨੰਬਰ ਹੈ ਜੀ 167 ਨੰਬਰ।
ਆ ਵੀਡੀਓ ਵੀ ਲੈ ਲਈ।
ਹੂੰ।
ਵੀਡੀਓ ਕਿੱਥੇ ਆ?
ਸਾਈਡ ਦੇ।
ਵੀਡੀਓ 'ਚ ਵੀ ਲੈ ਲਾ, ਕੋਈ ਨਹੀਂ, ਇਹ ਤਾਂ ਬਾਅਦ 'ਚ ਮੈਂ ਸ਼ਾਰਟ ਲਾ ਦੂੰਗਾ ਇਹਦੀ। 167 ਨੰਬਰ, ਬਾਕੀ ਤੜਕੇ ਲਾ ਲਾਂਗੇ। ਹੁਣ ਬਹਿ ਜਾਓ ਸੰਗਤੋ ਤੁਸੀਂ। ਆਪ ਤੇ ਆਪ ਕੱਢਿਆ, ਬਹੁਤ ਔਖਾ ਸਿਰੇ ਚੜਾਇਆ, ਕਿਉਂਕਿ ਇਕੱਲਾ ਜਣਾ ਸੀ ਬਈ। ਰਮਣਾ, ਇੱਕ ਕੱਪ ਚਾਹ ਦਾ ਬਣਾ ਦਿਓ ਵਧੀਆ ਜਿਹਾ। ਆ ਬਈ ਹੁਣ ਸਾਡੇ ਭਰਾ ਆਏ ਆ, 100 ਕਿਲੋਮੀਟਰ ਪੈ ਜਾਂਦਾ ਉਹ ਪਿੰਡ ਤੇਰਾ, 110 ਬਾਈ ਦਾ ਇਹਦਾ ਪਿਆ।
110 ਤੇ ਆ
ਆਪਣਾ
50 ਕੁ ਪੈ
ਤੁਹਾਡਾ ਕਿੰਨਾ?
40 50 ਪੈ।
ਨਾ, ਵੱਧ ਵੱਧ ਮਲੋਟ ਹੀ ਪਿਆ 60 55 ਤਾਂ 75 70 ਤੋਂ ਬਾਹਰ ਹੋਣਾ, ਉਦੋਂ ਮੈਂ ਗਿਆ ਸੀ, 70 ਤੋਂ ਬਾਹਰ ਬਾਹਰ ਹੋਣਾ। ਤੇ ਆਪਣਾ ਬਈ 90 ਕਿਲੋਮੀਟਰ ਆ। ਆ ਵੀ ਭਰਾ ਤੇਰੇ ਨਾਲ ਹੀ ਲੈ ਲਾ ਬਈ ਕੁਰਸੀ, ਉਹ ਬਈ ਚੱਕ ਲਾ, ਬਹਿ ਜਾ। ਲੈ ਮੋਟਰ ਫੋਨ ਫੜ ਕੇ ਰੱਖ।
ਹੁਣ ਤੂੰ ਬੈਠੋ ਪੈਣੀ ਆ।
ਇਹਨਾਂ ਦੇ ਕੁਝ ਸਵਾਲ ਆ ਭਰਾਵਾਂ ਦੇ, ਮੈਂ ਕਲੀਅਰ ਕਰਨੇ ਆ ਜਿਹੜੇ। ਖੜਾ ਹੋ ਜਾ, ਸਾਰੇ ਦੀ ਕਵਰਿੰਗ ਹੋਣੀ ਚਾਹੀਦੀ ਆ। ਆਹ ਮੈਕ ਲਾ ਲਾ ਇੱਕ ਮਿੰਟ, ਫੜ ਜਾ। ਕਿੱਧਰ ਗਿਆ ਆਪਣਾ ਮੈਕ ਸੀਗਾ ਜਿਹੜਾ?
ਹੈਗੇ ਵੇਖੋ ਹੀ
ਲੱਗਿਆ ਹੋਇਆ।
ਹੈਂ? ਆ ਨਹੀਂ, ਉਹ ਲਾ।
ਇੱਕ ਆ ਇਹਦੇ ਲੱਗਿਆ ਜੀ।
ਬਸ ਸਾਰਿਆਂ ਨੂੰ ਦੇ ਦਿਓ।
ਤੇ ਬਹੁਤ ਫੋਨ ਤੇ ਲੱਗਾ ਹੈ।
ਹੈਂ?
ਇਹ ਤਾਂ ਕੈਚ ਕਰਦਾ।
ਨਹੀਂ, ਇਹ ਤਾਂ।
ਉਸ ਤੇ ਲੱਗਿਆ, ਉਹਨੂੰ ਉਹ ਪੱਟ ਕੇ ਦੇ ਦੇ ਕਰੀ ਮੈਨੂੰ ਬਸ।
ਇਹ ਕੈਚ ਕਰਦਾ।
ਇਹ ਵੀਡੀਓ ਕੋਈ ਨਹੀਂ, ਬੰਦ ਕਰ ਦੇ ਬਸ। ਇਹ ਵੀਡੀਓ ਹੁਣ ਦੁਬਾਰਾ ਤੋਂ ਇੱਕ ਹੋਰ ਬਣਾ ਲਾ।
ਸੇਵ ਕਰ ਲਈ।